ਹਾਏ ਨਾ ਕਬਾਓ ਮੈਨੂੰ ਮੇਰੇ ਤਿੰਨੇ ਮੌਤ ਦੇ ਮੂੰਜ ਲਾਣ ਡਿਆ ਕਿਨੇ ਕਿਨੇ ਜਣਿਆਂ ਤੇ ਗੋਲੀ ਲੱਗੀ ਜੀ ਹਾਏ ਤੁਹਾਡੇ ਕੀ ਲੱਗਦੇ ਜਿਹਨਾਂ ਤੇ ਗੋਲੀ ਲੱਗੀ ਹੈ ਹਾਏ ਮੇਰੀ ਨਹੀਂ ਕੰਡੀਸ਼ਨ ਠੀਕ ਨਾ ਕਰੋ ਮੈਨੂੰ ਪਰੇਸ਼ਾਨ ਕਾਬਲ ਸਿੰਘ ਆਪੋ ਨਾਲ ਕਿੱਥੋਂ ਰਹਿਣ ਬਲਕਲਾਂ ਦੀ ਜੋ ਕੀ ਮਾਮਲਾ ਹੈ ਮਾਮਲਾ ਸਾਰਾ ਆਪਣੇ ਯਾਰ ਦੋਸਤਾਂ ਦੀ ਨਾਰਮਲ ਹੀ ਗੱਲ ਹੋਈ ਹੈ ਸਾਰਾਂ ਆਣ ਕੇ ਗੱਲ ਪਾ ਕੇ ਗੋਲੀਆਂ ਗਾਲੀਆਂ ਚਲਾ ਦਿੱਤੀ ਸਾਰੇ ਨਾਨਕੀ ਇਹ ਸੰਨੀ ਸਰ ਬੱਲਾ ਇਹ ਪੱਠੇ ਦਾ ਸਾਰੇ ਬਾਬੇ ਬੱਲੂ ਦਾ ਪਿਛੋ ਬਾਬੇ ਬੱਲੂ ਦਾ ਸਕੇ ਡੋਨੀ ਡਾਨ ਨਹੀਂ ਹੋਣੀ ਜਿਹੜੇ ਆ ਸਰ ਬਿੱਲਾ ਵਾਂਗਾ ਉਹਨਾਂ ਦੇ ਟੱਚ ਦੇ ਵਿੱਚ ਹੈਗਾ ਬੰਦਾ ਇਹ ਸਾਰੇ ਕੀ ਕਰਨਾ ਕਿਉਂ ਜਿਹੜੀ ਉਹ ਗੱਡੀ ਸ਼ਿਕਾਇਤ ਸਰ ਪ੍ਰਾਣੀ ਰੰਜਿਸ਼ ਨਹੀਂ ਸਾਰਾ ਡਿਆਰ ਤੁਸੀਂ ਕੋਈ ਇਦਾਂ ਨੋਰਮਲ ਹੀ ਗੱਲ ਹੋਈ ਹੈ ਸਰ ਕੋਈ ਜਿਆਦੀ ਗੱਲ ਨਹੀਂ ਇਹ ਕਿੰਨੇ ਵਜੇ ਦਾ ਹੈ ਇਹ 5 ਵਜੇ ਦੀ ਗੱਲ ਸਰ ਇਹ ਕਰੇ ਜਿਹੜੇ ਇਹ ਸਰ ਮੋਰ ਤੇ ਹੀ ਜਾਂਚ ਕਰ ਵਾਲੇ ਹਮਲਾ ਕਿਹੜੀ ਚੀਜ਼ ਨਾ ਕੀਤਾ ਸਰਪਸਤਾ ਹੋਲੀ ਨੂੰ ਗੁੱਟ ਨਾ ਜਾਣਿਆ ਸਰ ਦੋ ਤਿੰਨ ਵਾਰੀ ਦੋ ਤਿੰਨ ਫਾਇਰ ਤੇ ਹੋਈ ਹੋਣਗੇ ਇੱਕ ਤੇ ਮੇਰੇ ਸਿਰ ਲੱਤ ਜ ਵੱਜੀ ਪਹਿਲਾਂ ਤੇ ਮੇਰੇ ਨਾਲ ਦੇ ਨੇ ਪਿਸਤੌਲ ਫੜਿਆ ਉਹਦੇ ਛਾਤੀ ਹੀ ਮਾਰੀ ਸੰਨੀ ਦੋਵੇਂ ਸੰਨੀ ਸੰਨੀ ਜਦੀਆਂ ਗੋਲੀਆਂ ਸੰਨੀ ਨੇ ਚਲਾਈਆਂ ਹਾਂਜੀ ਜਿਹੜੇ ਤੁਹਾਡੇ ਨਾਲ ਜਿਹਦੇ ਦੂਸਰੇ ਤੇ ਗੋਲੀ ਲੱਗੀ ਉਹਦਾ ਕੀ ਹਾਲ ਸਿਮਰਨਜੀਤ ਸਿੰਘ ਸਰ ਉਹਦੀ ਮਾਰੇ ਮੈਨੂੰ ਪਤਾ ਨਹੀਂ ਕੀ ਗੱਲਬਾਤ ਹੋਈ ਹੈ ਉਹਦੇ ਕਿੱਥੇ ਲੱਗੀ ਗੋਲੀ ਉਹਦੇ ਮੈਂ ਛਾਤੀ ਦੀ ਵੇਖੀ ਗੋਲੀ ਮੇਰੇ ਸਿਰ ਪੱਟ ਜ ਵੱਜਣੀ ਕਿੰਨੀਆਂ ਗੋਲੀਆਂ ਸਾਰੇ ਦੋ ਤਿੰਨ ਚਾਰ ਕੋ ਚਾਰ ਕੇ ਚੱਲੀ ਹੋਣੀਆਂ ਸਾਰੇ ਇਹ ਹੋਣਗੇ ਇਮਾਮ ਮੰਗ ਲਈ ਕਰਦੇ ਮੰਗ ਸਾਰ ਇਨਸਾਫ ਚਾਹੀਦਾ ਹਨ ਆ ਇੱਕ ਛੰਨੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਸੋਨੂ ਕੀ ਉਹ ਗੱਲ ਬਾਤ ਹੈ ਜਿਹੜੀ ਗੋਲੀ ਚੱਲੀ ਕੱਲ ਬਾਤ ਉਹ ਗੱਲ ਕਾਂਡੇ ਸੀ ਵੀਰ ਨੰਦ ਦੂਜੇ ਨਾਲ ਤੇ ਉਹਨਾਂ ਨੇ ਪਿਸਤੌਲ ਕੱਢੇ ਤਿੰਨ ਚਾਰ ਤੇ ਆਇਆ ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਇੱਕ ਛੰਨੀ ਹੀ ਉਹਨਾਂ ਦੇ ਮੇਨ ਜਿਹੜਾ ਤੇ ਇੱਕ ਉਹਦਾ ਭਰਾ ਵਾਵਾ ਚਲਾਈਆਂ ਨਾ ਮੈਂ ਦੋ ਦੇ ਮੁੰਡੇ ਦੇ ਮਾਰੀਆਂ ਦੋ ਦੇ ਬਾਕੀ ਸਿੱਧੀਆਂ ਫਾਇਰ ਤਿੰਨ ਚਾਰ ਪੰਜ ਛੇ ਕ ਫਾਇਰ ਕੀਤੇ ਕਿੰਨੇ ਜਾਣਿਆਂ ਤੇ ਗੋਲੀ ਲੱਗੀ ਗੋਲੀ ਦੋਹਾਂ ਜਾਣਿਆਂ ਤੇ ਕੀ ਹਾਲਾਤ ਨੇ ਲਾਦ ਇੱਕ ਪੂਰਾ ਆ ਗਿਆ ਮੌਕੇ ਦੇ ਇੱਕ ਦੇ ਪੱਟ ਚ ਇਹਨਾਂ ਦੀ ਡੈਥ ਹੋਈ ਉਹਦਾ ਕੀ ਨਾਮ ਹੈ ਉਹਦਾ ਨਾਮ ਸਿਮਰਜੀਤ ਸਿੰਘ ਕਿੰਨੀ ਉਮਰ ਹੈ ਉਹਦੀ ਹੋਣੀ 22 ਸਾਲ ਕੀ ਰੈਨਸ਼ਿਪ ਹੈ ਕਿਤਰਾ ਦੇ ਪਹਿਲਾਂ ਦੋਕ ਦਿਨ ਫੋਨ ਤੇ ਗੱਲ ਹੋਈ ਹੈ ਇਹਨਾਂ ਦੀ ਅੱਗੇ ਵੀ ਗੱਲਬਾਤ ਪੈ ਕੇ ਗਈ ਉਦੋਂ ਉਹਨਾਂ ਦੇ ਚੜ ਗਏ ਹੁਣ ਉਹ ਤਿਆਰੀ ਚਾਏ ਤੇ ਗੋਲੀਆਂ ਮਾਰਤੀਆਂ ਉਹਨਾਂ ਨੂੰ ਇਹ ਜਿਹੜੀ ਵਾਰਦਾਤ ਹੋਈ ਗੋਲੀ ਚੱਲੀ ਕਿੱਥੇ ਚੱਲੀ ਜਾਂਚ ਘਰ ਚੱਲੀ ਹਾਂਜੀ ਕਿੰਨੇ ਵਜੇ ਦਾ ਸਮਾਂ ਬਲਕਲਾਂ ਕਿੰਨੇ ਵਜੇ ਦਾ ਸਮਾਂ ਕੋਈ ਹੋਣਾ 5 ਵਜੇ ਦਾ ਸਮਾਂ ਠੀਕ ਓਕੇ ਦੇ ਬੱਚੇ ਗੋਲੀ ਚੱਲੀ ਬਲਕਲਾਂ ਦੇ ਵਿੱਚ ਕੀ ਹੋਇਆ ਸਰ ਇਹ ਜੀ ਉੱਥੇ ਇਹਨਾਂ ਦਾ ਜਾਂਚ ਘਰ ਬਲਕਲਾਂ ਲੱਗੇ ਗੋਲੀ ਚੱਲੀ ਆ ਇਹਦੇ ਵਿੱਚ ਜਿਹੜੀ ਆ ਇੱਕ ਲੜਕੇ ਦੀ ਮੌਤ ਹੋ ਚੁੱਕੀ ਐ ਸੇ ਮਜੀਤ ਸਿੰਘ ਵੀ ਤੇ ਦੂਜੇ ਨੂੰ ਘਾਟ ਦੇ ਵਿੱਚ ਗੋਲੀ ਲੱਗੀ ਆ ਜੋ ਇੱਥੇ ਅਸੀਂ ਉਹਦੇ ਬਿਆਨ ਲੈਣ ਵਾਸਤੇ ਗੁਰਨਾਨਕ ਹਸਪੀਟਲ ਆਏ ਹਾਂ ਕੀ ਕਾਰਨ ਵਾਂਦੇ ਕੀ ਕਰ ਰਹੇ ਨੇ ਜੀ ਕਰਨ ਇਹਨਾਂ ਦਾ ਕੋਈ ਜੋ ਪਤਾ ਲੱਗਾ ਵਾ ਵੀ 5-6 ਦਿਨ ਪਹਿਲਾਂ ਉਹਨਾਂ ਦਾ ਆਪਸ ਵਿੱਚ ਮਾਮੂਲੀ ਝਗੜਾ ਆਇਆ ਸੀ ਕਿਸੇ ਰਿੰਚ ਕਰਕੇ ਇਹਨਾਂ ਨੇ ਆਪਸ ਵਿੱਚ ਜਿਹੜੀ ਆ ਗੋੜੀ ਗੋੜੀ ਬਾਰੀਕੀ ਤੋਂ ਕਾਟਨੇ ਗੋਲੀ ਚਲਾਈ ਇਹਨਾਂ ਨੂੰ ਇਹ ਇਦੋਂ ਤੇਰੇ ਗੈਂਗਵਾਰ ਨਹੀਂ ਉਹ ਲਾਗੇ ਬੰਦੇ ਇਹ ਸਾਰੇ ਪਿੰਡ ਦੇ ਹੀ ਆ ਤੇ ਕੁਝ ਜੋ ਪਤਾ ਲੱਗਾ ਵਾ ਵੀ ਕੁਝ ਇਹਨਾਂ ਦੇ ਪਿੰਡ ਦੇ ਬਾਲ ਕਲੋਨੀ RAMNAGAR ਕਲੋਨੀ ਦੇ ਆ ਇਹ ਕੁਛ ਲੱਗੇ ਬਨੇ ਦੇ ਆ ਜਿਹੜੇ ਜਿਹੜੇ ਲੜਕੇ ਦਰਸ ਰਹੀ ਆ ਕਿ ਜਿਨ੍ਹਾਂ ਦੇ ਦੋਵੇਂ ਭਰਾ ਹੀ ਐ ਸਕੇ ਇਹ ਸਕੇ ਦੋਵੇਂ ਭਰਾ ਵਾ ਜੀ ਸਿਮਰਜੀਤ ਸਿੰਘ ਤੇ ਇਹ ਜਿਹੜਾ ਇੱਥੇ ਲੱਗ ਉਹਦੀ ਕੋਈ ਬਾਈ ਤੇ ਬਾਈਕ ਸਾਲ ਲੈ ਜਾਏ ਇਹ ਦੂਸਰੇ ਦੀ ਹਾਲਤ ਦੂਸਰੇ ਦੀ ਹਾਲਤ ਬਿਲਕੁਲ ਠੀਕ ਆ ਜਿਹੜੇ ਪੱਟੇ ਦੇ ਵਿੱਚ ਗੋਲੀ ਲੱਗੀ ਆ ਜੀ ਉਹਦਾ ਹਾਲਤ ਠੀਕ ਹੈ ਕੀ ਕਾਰਵਾਈ ਹੋਣੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਇਹ ਕੇਸ ਰਜਿਸਟਰ ਕਰਨ ਲੱਗੇ ਆ ਸਖਤ ਤੋਂ ਸਖਤ ਕਾਰਵਾਈ